ਸੋ ਦੋਸਤੋ, ਸ੍ਰੀ ਗੁਰੂ ਤੇਗ ਬਹਾਦਰ ਹਾਲ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਬਹੁਤ ਹੀ ਮਾਣ ਵਾਲੀ ਗੱਲ ਆ, ਡਾਕਟਰ ਬੀ ਆਰ ਅੰਬੇਡਕਰ ਬਾਬਾ ਸਾਹਿਬ ਜੀ ਦਾ ਜਨਮ ਦਿਹਾੜੇ ਨੂੰ ਸਮਰਪਿਤ। ਸੋ ਵੱਖ-ਵੱਖ ਕਾਲਜਾਂ ਦੇ ਵਿੱਚੋਂ ਆਏ ਵਿਦਿਆਰਥੀ ਯੂਨੀਵਰਸਿਟੀ ਦੇ ਵਿੱਚ ਅੱਜ ਪਹੁੰਚ ਰਹੇ ਨੇ। ਸੋ ਅਸੀਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਵਿੱਚ ਧੰਨਵਾਦ ਕਰਦੇ ਹਾਂ ਤੇ ਬੜਾ ਚੰਗਾ ਲੱਗ ਰਿਹਾ ਬਾਬਾ ਸਾਹਿਬ ਜੀ ਦਾ ਜਿਹੜਾ ਜਨਮ ਦਿਨ ਆ। ਬੜੇ ਪਿਆਰੇ ਸਟੂਡੈਂਟ ਨੇ ਤੇ ਬਹੁਤ ਹੀ ਦੂਰੋਂ ਦੂਰੋਂ ਜਿਹੜੇ ਸਟੂਡੈਂਟ ਨੇ ਉਹ ਆਏ ਹੋਏ ਨੇ। ਸੋ ਸਾਰਿਆਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਜਿਨ੍ਹਾਂ ਨੇ ਪੰਜ ਪੀ ਐਚ ਡੀਆਂ ਕੀਤੀਆਂ ਤੇ ਸੰਵਿਧਾਨ ਲਿਖਿਆ, ਜਿਨ੍ਹਾਂ ਨੇ ਲਾਗੂ ਕੀਤਾ, ਸੋ ਉਹਨਾਂ ਦਾ ਸੰਵਿਧਾਨ ਲਿਖੇ ਦੇ ਬਾਵਜੂਦ ਅਸੀਂ ਜਿਹੜਾ ਪੂਰੇ ਇਤਿਹਾਸ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਜਿਹੜਾ ਜਿਨ੍ਹਾਂ ਕਰਕੇ ਅਸੀਂ ਵਿਸ਼ਵ ਵਿਦਿਆਲਿਆ ਵਿੱਚ ਪੜ੍ਹ ਰਹੇ ਹਾਂ, ਸੋ ਉਹਨਾਂ ਦੇ ਸੰਵਿਧਾਨ ਰਾਹੀਂ ਸਾਨੂੰ ਉਹਨਾਂ 'ਤੇ ਮਾਣ ਬਹੁਤ ਆ ਤੇ ਸਾਨੂੰ ਹਰ ਵਕਤ ਹਰ ਮੋੜ 'ਤੇ ਮਾਣ ਮਹਿਸੂਸ ਹੁੰਦਾ ਜਦੋਂ ਵੀ ਬਾਬਾ ਸਾਹਿਬ ਦੀ ਗੱਲ ਹੁੰਦੀ ਆ। ਉਹਨਾਂ ਨੇ ਬੜਾ ਸਟਰਗਲਰ, ਬੜਾ ਸੰਘਰਸ਼ ਕਰਿਆ। ਉਹ ਟਾਈਮ ਦੇ ਵਿੱਚ ਦੱਸਿਆ ਜਾਂਦਾ ਕਿ ਲਾਈਟ ਵੀ ਨਹੀਂ ਹੁੰਦੀ ਸੀ, ਪਰ ਉਹਨਾਂ ਨੇ ਆਪਣਾ ਹੌਸਲਾ ਨਹੀਂ ਛੱਡਿਆ। ਜੇ ਅੱਜ ਅਸੀਂ ਪੜ੍ਹ ਰਹੇ ਹਾਂ ਇਸ ਵਿਸ਼ਵ ਵਿਦਿਆਲਿਆਂ, ਯੂਨੀਵਰਸਿਟੀਆਂ, ਕਾਲਜਾਂ ਦੇ ਵਿੱਚ, ਤਾਂ ਸਾਨੂੰ ਮਾਣ ਮਹਿਸੂਸ ਹੋਣਾ ਚਾਹੀਦਾ। ਕਦੇ ਵੀ ਸਾਨੂੰ ਸਾਡੇ ਗੁਰੂ ਸਾਹਿਬਾਨਾਂ ਨੂੰ ਨਹੀਂ ਭੁੱਲਣਾ ਚਾਹੀਦਾ। ਸੋ ਦੋਸਤੋ, ਤੁਸੀਂ ਬੜੇ ਭਾਗਾਂ ਵਾਲੇ ਹੋ ਜਿਹੜੇ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਦੇ ਆ। ਅੱਜ ਅਸੀਂ ਵੀ, ਸਾਡੇ ਵਿਦਿਆਰਥੀ ਵੀ ਇੱਥੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਪਹੁੰਚੇ ਨੇ ਅਤੇ ਸਾਡਾ ਵੂਮੈਨ ਸਟੱਡੀ ਸੈਂਟਰ ਆ ਜਿਹੜਾ, ਉਹਨਾਂ ਵੱਲੋਂ ਵੀ ਅਸੀਂ ਵਿਦਿਆਰਥੀ ਆਏ ਨੇ, ਸਾਡੇ ਸੁਖਵਿੰਦਰ ਸਰ ਵੀ ਪਹੁੰਚੇ ਨੇ। ਸੋ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਵਿੱਚ ਧੰਨਵਾਦ ਕਰਦੇ ਹਾਂ। ਤੇ ਇੱਧਰ ਵੀ ਦੇਖੋ, ਦੂਰ ਦੂਰ ਤੱਕ ਐਨ ਐਸ ਐਸ ਦੇ ਵਿਦਿਆਰਥੀ ਨੇ, ਉਹ ਵੀ ਆਏ ਹੋਏ ਨੇ। ਸੋ ਦੇਖੋ ਜੀ, ਡਾਕਟਰ ਭੀਮ ਰਾਓ ਬਾਬਾ ਅੰਬੇਡਕਰ ਬਾਬਾ ਸਾਹਿਬ ਜੀ ਦਾ ਜਨਮ ਦਿਹਾੜਾ ਜਿਹੜਾ, ਉਹਨੂੰ ਸਮਰਪਿਤ ਬਹੁਤ ਇਕੱਠ ਹੋਇਆ ਪਿਆ ਜੀ। ਇੱਧਰ ਤੁਸੀਂ ਦੇਖ ਰਹੇ ਹੋ ਗੁਰੂ ਤੇਗ ਬਹਾਦਰ ਹਾਲ ਦੇ ਵਿੱਚ ਯਾਨੀ ਕਿ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਪਹੁੰਚ ਰਹੇ ਨੇ। ਸੋ ਆਓ ਆਪਾਂ ਰਲ ਮਿਲ ਕੇ ਬਾਬਾ ਸਾਹਿਬ ਜੀ ਨੂੰ ਚੰਗੀ ਸ਼ਰਧਾਂਜਲੀ ਤੇ ਉਹਨਾਂ ਨੂੰ ਯਾਦ ਆ ਜਿਹੜੀ, ਉਹਨਾਂ ਦੀ ਯਾਦ ਨੂੰ ਸਮਰਪਿਤ ਉਹਨਾਂ ਦਾ ਜਨਮ ਦਿਹਾੜਾ ਬੜੀ ਧੂਮਧਾਮ ਨਾਲ ਮਨਾਈਏ। ਸੋ ਸਾਰੇ ਅਸੀਂ ਨਿਵਾ ਨਗਰ ਨਿਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਵੀ ਆਪਣੇ ਯੂਥ ਕਲੱਬਾਂ ਦੇ ਸਹਿਯੋਗ ਨਾਲ, ਬਾਕੀ ਵੱਖ-ਵੱਖ ਗ੍ਰਾਮ ਪੰਚਾਇਤਾਂ ਦੇ ਸਹਿਯੋਗ ਨਾਲ ਪਿੰਡਾਂ ਦੇ ਵਿੱਚ ਬਹੁਤ ਸਾਰਾ ਬਾਬਾ ਸਾਹਿਬ ਜੀ ਦੀ ਜਿਹੜੀ ਜੀਵਨੀ ਆ ਉਹਨੂੰ ਆਪਾਂ ਧਿਆਨ ਨਾਲ ਪੜ੍ਹੀਏ ਤੇ ਉਹਦੇ ਗੁਣਗਾਨ ਗਾਈਏ, ਕਿਉਂਕਿ ਲੱਖਾਂ ਹੀ ਸਟੂਡੈਂਟ ਨੇ ਜਿਹੜੇ ਬਾਬਾ ਸਾਹਿਬ ਜੀ ਦੀ ਜਿਹੜੀ ਸਕਾਲਰਸ਼ਿਪ ਲੈ ਰਹੇ ਨੇ। ਸੋ ਅੱਜ ਉਹ ਸਟੂਡੈਂਟ ਵੀ ਪਹੁੰਚੇ ਨੇ, ਸੋ ਉਹਨਾਂ ਦਾ ਵੀ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚ ਧੰਨਵਾਦ ਵਾ ਕਰਦੇ ਹਾਂ, ਜਿਨ੍ਹਾਂ ਦੀ ਬਦੌਲਤ ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਪੜ੍ਹ ਰਹੇ ਹਾਂ। ਜੇਕਰ ਸਾਡਾ ਮੈਨੂੰ ਲੱਗਦਾ doctor B R Ambedkar scholarship ਨਾ ਹੁੰਦੀ ਤਾਂ ਮੈਨੂੰ ਲੱਗਦਾ ਵੀ ਅੱਜ ਐਡੇ ਐਡੇ ਵਿਸ਼ਵ ਵਿਦਿਆਲਿਆ ਵਿੱਚ ਪੜ੍ਹਨ ਦੇ ਅਸੀਂ ਯੋਗ ਨਹੀਂ ਹੁੰਦੇ ਸੀ। ਪਰ ਉਸ ਮਾਲਕ ਦੀ, ਉਸ ਰਹਿਮਤ ਦੀ, ਉਹਦੀ ਕਿਰਪਾ ਦੇ ਨਾਲ ਸਾਨੂੰ ਆਪਣੇ ਮਾਂ-ਬਾਪ 'ਤੇ ਮਾਣ ਮਹਿਸੂਸ ਹੋਣਾ ਚਾਹੀਦਾ, ਆਪਣੇ ਪਿੰਡ 'ਤੇ ਗਰਵ ਹੋਣਾ ਚਾਹੀਦਾ, ਤਾਂ ਕਿ ਅਸੀਂ ਪੜ੍ਹ ਲਿਖ ਕੇ ਇੱਕ ਚੰਗਾ ਜੀਵਨ ਬਤੀਤ ਕਰ ਸਕੀਏ, ਚੰਗੇ ਅਫਸਰ ਬਣ ਸਕੀਏ। ਸੋ thank you, ਸ਼ੁਕਰੀਆ, ਮਿਹਰਬਾਨੀ ਜੀ।